ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਚੌਲ, ਨਮਕੀਨ ਚੌਲ ਬਣਾਵਾਂਗੇ। ਚੌਲ ਆਪਾਂ ਨੇ ਇੱਕ ਘੰਟਾ ਪਹਿਲਾਂ ਚੰਗੀ ਤਰ੍ਹਾਂ ਚਾਰ ਪੰਜ ਵਾਰੀ ਵਾਸ਼ ਕਰਕੇ ਭਿਉਂ ਕੇ ਰੱਖਤੇ ਸੀਗੇ ਜੀ। ਤੇ ਇਸ ਤਰ੍ਹਾਂ ਜੇ ਆਪਾਂ ਪਹਿਲਾਂ ਭਿਉਂ ਕੇ ਰੱਖ ਦਈਏ ਜੀ, ਚੌਲ ਆਪਣੇ ਨਰਮ ਹੋ ਜਾਂਦੇ ਨੇ, ਚੌਲ ਵੀ ਆਪਣੇ ਜਲਦੀ ਬਣ ਜਾਂਦੇ ਨੇ ਤੇ ਆਪਣੀ ਗੈਸ ਦੀ ਵੀ ਬਚਤ ਹੁੰਦੀ ਹੈ। ਹੁਣ ਇੱਕ ਘੰਟੇ ਬਾਅਦ ਆਪਾਂ ਨੇ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਫੇਰ ਵਾਸ਼ ਕਰ ਲਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਾਣੀ। ਹਾਂਜੀ, ਤਿੰਨ ਗਲਾਸ ਆਪਾਂ ਨੇ ਪਾ ਤੇ ਇਹਦੇ ਵਿੱਚ ਪਾਣੀ ਦੇ। ਆਪਾਂ ਉਬਾਲ ਕੇ ਬਣਾਵਾਂਗੇ ਜੀ। ਜਦੋਂ ਆਪਣੇ ਚੌਲ ਬੋਇਲ ਹੋ ਜਾਣਗੇ, ਜਿਹੜਾ ਐਕਸਟਰਾ ਪਾਣੀ ਉਹ ਉਹ ਆਪਾਂ ਕੱਢ ਦਾਂਗੇ ਜੀ। ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਨਮਕ ਪਾ ਦਾਂਗੇ, ਥੋੜ੍ਹਾ ਜਿਹਾ ਜੀ ਆਪਾਂ ਪਾ ਦਾਂਗੇ ਗਰਮ ਮਸਾਲਾ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਜੀ ਹਲਦੀ। ਅਸੀਂ ਜੀ ਕੋਈ ਵੀ ਚੀਜ਼ ਬਣਾਉਣੀ ਹੈ ਜੇ ਉਹਨੂੰ ਕਲਰ ਦੇਣ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ, ਆਪਾਂ ਬਸ ਇੰਨੀ ਕੁ ਹਲਦੀ ਪਾ ਦਿੰਦੇ ਹੁੰਦੇ। ਕਦੇ ਵੀ ਆਪਾਂ ਕੋਈ ਵੀ ਬਜ਼ਾਰੂ ਕਲਰ ਨਹੀਂ ਪਾਇਆ। ਆਪਾਂ ਇਹਨੂੰ ਢੱਕ ਦਾਂਗੇ, ਗੈਸ ਥੋੜ੍ਹਾ ਜਿਹਾ ਫੁੱਲ ਕਰ ਦਿੰਦੇ ਹਾਂ। ਜਦੋਂ ਚੌਲ ਆਪਣੇ ਬੋਇਲ ਹੋਣ ਲੱਗ ਜਾਣਗੇ, ਉਦੋਂ ਆਪਾਂ ਗੈਸ ਸਿਮ ਕਰ ਦਾਂਗੇ ਵੀ ਤਾਂ ਜੋ ਜਿਹੜਾ ਐਕਸਟਰਾ ਪਾਣੀ ਹੈ ਉਹ ਬਾਹਰ ਨਾ ਨਿਕਲੇ। ਹਾਂਜੀ, ਚੌਲ ਆਪਣੇ ਬੋਇਲ ਹੋ ਰਹੇ ਨੇ। ਆਪਾਂ ਵਿੱਚ ਇੱਕ ਦੋ ਵਾਰੀ ਚੈੱਕ ਕਰ ਲਾਂਗੇ। ਗੈਸ ਆਪਣੇ ਥੋੜ੍ਹਾ ਜਿਹਾ ਸਿਮ 'ਤੇ ਕਰਤਾ ਸੀਗਾ। ਪੰਜ ਚਾਰ ਮਿੰਟ ਦੇ ਵਿੱਚ ਇਹਦੇ ਚੌਲ ਆਪਣੇ ਬਣ ਕੇ ਤਿਆਰ ਹੋ ਜਾਂਦੇ ਨੇ। ਹਾਂਜੀ, ਜਦੋਂ ਆਪਣੇ ਚੌਲ ਜੀ ਹੋ ਗਏ ਵੀ ਸੱਤਰ ਕੁ ਪਰਸੈਂਟ ਮੰਨ ਲਓ ਆਪਣੇ ਬੋਇਲ ਹੋ ਗਏ, ਫਿਰ ਆਪਾਂ ਗੈਸ ਬੰਦ ਕਰਕੇ ਇਸ ਤਰ੍ਹਾਂ ਢੱਕਣ ਬੰਦ ਕਰਕੇ ਇਹਨਾਂ ਨੂੰ ਪੰਜ ਕੁ ਮਿੰਟ ਲਈ ਰੱਖ ਦਾਂਗੇ ਤੇ ਸਟੀਮ ਜੀ ਦੇਣ ਵਾਸਤੇ ਵੀ ਭਾਫ ਜਿਹਦੇ ਨਾਲ ਹੀ ਫਿਰ ਚੌਲਾਂ ਨੇ ਫੁੱਲ ਜਾਣਾ। ਹਾਂਜੀ, ਚੌਲਾਂ ਦਾ ਪਾਣੀ ਆਪਾਂ ਨੇ ਕੱਢਤਾ ਜੀ। ਪੰਜ ਕੁ ਮਿੰਟ ਭਾਫ ਲਈ ਰੱਖਤਾ ਸੀ। ਬਹੁਤ ਵਧੀਆ ਕੱਲੇ ਕੱਲੇ ਚੌਲ ਬਣੇ ਨੇ ਜੀ। ਹਲਦੀ ਪਾਉਣ ਦੇ ਨਾਲ ਕਲਰ ਵੀ ਬਹੁਤ ਵਧੀਆ ਆ ਗਿਆ ਚੌਲਾਂ ਦਾ। ਜੇ ਤੁਸੀਂ ਇਹਨੂੰ ਤੜਕਾ ਲਾਉਣਾ ਚਾਹੁੰਦੇ ਹੋ ਤਾਂ ਲਾ ਸਕਦੇ ਹੋ, ਪਰ ਆਪਾਂ ਨਹੀਂ ਲਾਵਾਂਗੇ। ਆਪਾਂ ਹੁਣ ਇਹਨੂੰ ਸਰਵ ਕਰਦੇ ਹਾਂ ਜੀ ਚੌਲਾਂ ਨੂੰ।
ਹਾਂਜੀ, ਲਓ ਜੀ, ਆਪਾਂ ਨੇ ਪਲੇਟਿੰਗ ਵੀ ਕਰਤੀ। ਚੌਲਾਂ ਦੇ ਵਿੱਚ ਜੀ ਆਪਾਂ ਨੇ ਕਲਰ ਬਿਲਕੁਲ ਨਹੀਂ ਪਾਇਆ ਜੀ, ਹਲਦੀ ਪਾਈ ਸੀ, ਹਲਦੀ ਦੇ ਨਾਲ ਕਿੰਨਾ ਵਧੀਆ ਕਲਰ ਆ ਗਿਆ। ਹਾਂਜੀ, ਇੱਧਰ ਆਪਣੀ ਹੋ ਗਈ ਪਲੇਟਿੰਗ। ਆਪਾਂ ਇਹਨਾਂ ਨੇ ਚੌਲਾਂ ਨੂੰ ਜੀ ਸਰਵ ਕੀਤਾ। ਆਪਾਂ ਨਾਲ ਲਈ ਹੈ ਜੀ ਕਾਲੇ ਚਣਿਆਂ ਦੀ ਸਬਜ਼ੀ, ਨਾਲ ਇਹਨੇ ਚੌਲ, ਨਾਲ ਲਿਆ ਜੀ ਆਪਾਂ ਨੇ ਦਹੀਂ। ਹਾਂਜੀ, ਜਿਹੜੇ ਭੈਣ ਭਰਾ ਆਪਣੀ ਵੀਡੀਓ ਤੋਂ ਜੀ ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਵੀਰ ਭੈਣ ਪਹਿਲੀ ਵਾਰੀ ਫਸਟ ਟਾਈਮ ਆਪਣੇ ਚੈਨਲ ਤੇ ਆਏ ਨੇ, ਜਿਨ੍ਹਾਂ ਨੇ ਜੀ ਅੱਜ ਆਪਣੀ ਪਹਿਲੀ ਵਾਰੀ ਉਹ ਵੀਡੀਓ ਦੇਖੀ ਹੈ ਜੀ, ਉਹਨਾਂ ਨੂੰ ਵੀ ਰਿਕੁਐਸਟ ਆ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।